ਰਾਹੀਆ ਜਾਂਦਿਆ ਜੇ ਜਾਣਾ ਮੇਰੇ ਪੇਕਿਆਂ ਦੇ ਵੱਲ, ਦੇਵੀਂ ਮਾਂ ਨੂੰ ਸੁਨੇਹਾ ਮੇਰਾ ਵੀਰਾ ਦੇਵੇ ਘੱਲ। ਨਿੱਤ ਉਡੀਕਦੀ ਰਹਾਂ ਮੈਂ ਪਿੰਡ ਜਾਣ ਵਾਲਾ ਚਾਅ ਨੀ, ਨਿੱਤ ਉਡੀਕਦੀ ਰਹਾਂ ਮੈਂ ਪਿੰਡ ਜਾਣ ਵਾਲਾ ਚਾਅ ਨੀ। ਸਾਉਣ ਦਾ ਮਹੀਨਾ ਗਿਆ ਤੀਆਂ ਵਾਲਾ ਨੀ, sawandamahina ਮੈਨੂੰ ਵੀਰਾ ਲੈਜੇ ਆ ਨੀ। ਪੇਕਿਆਂ ਨੂੰ ਤੁਰ ਗਈਆਂ ਸੱਜ ਜੋ ਵਿਆਹੀਆਂ ਨੀ, ਪੇਕਿਆਂ ਨੂੰ ਤੁਰ ਗਈਆਂ ਸੱਜ ਜੋ ਵਿਆਹੀਆਂ ਨੀ। ਬੇਬੇ ਬਾਪੂ ਆਣ ਲੈ ਗਏ ਵੀਰੇ ਭਰਜਾਈਆਂ ਨੀ, ਬੇਬੇ ਬਾਪੂ ਆਣ ਲੈ ਗਏ ਵੀਰੇ ਭਰਜਾਈਆਂ ਨੀ। ਕੁੱਟ ਕੁੱਟ ਚੂਰੀਆਂ ਮੈਂ ਕੋਠੇ ਉੱਤੇ ਪਾਈ ਜਾਵਾਂ, ਕਿਉਂ ਬੋਲਦਾ ਬਨੇਰੇ ਉੱਤੇ ਆ ਕੇ ਨਹੀਂ ਓ ਕਾਂ ਨੀ। sawandamahina ਗਿਆ ਤੀਆਂ ਵਾਲਾ ਨੀ, sawandamahina ਮੈਨੂੰ ਵੀਰਾ ਲੈਜੇ ਆ ਨੀ, sawandamahina ਮੈਨੂੰ ਵੀਰਾ ਲੈਜੇ ਆ ਨੀ। ਮਾਂ ਦੇ ਹੱਥੋਂ ਖਾਣੀਆਂ ਮੈਂ ਖੀਰ ਪੂੜੇ ਪੂੜੀਆਂ, ਮਾਂ ਦੇ ਹੱਥੋਂ ਖਾਣੀਆਂ ਮੈਂ ਖੀਰ ਪੂੜੇ ਪੂੜੀਆਂ। ਵੀਣੀ ਵਿੱਚ ਪਾਊਂ ਸੱਤ ਰੰਗ ਦੀਆਂ ਚੂੜੀਆਂ। ਕੂਹਣੀਆਂ ਦੇ ਤੱਕ ਲੈਣੀ ਮਹਿੰਦੀ ਮੈਂ ਲਵਾ ਨੀ, ਕੂਹਣੀਆਂ ਦੇ ਤੱਕ ਲੈਣੀ ਮਹਿੰਦੀ ਮੈਂ ਲਵਾ ਨੀ। sawandamahina ਗਿਆ ਤੀਆਂ ਵਾਲਾ ਨੀ। ਪਿੱਪਲਾਂ ਦੇ ਟਾਹਣਿਆਂ 'ਤੇ ਪੀਂਘਾਂ ਅਸੀਂ ਪਾਵਾਂਗੇ, ਪਿੱਪਲਾਂ ਦੇ ਟਾਹਣਿਆਂ 'ਤੇ ਪੀਂਘਾਂ ਅਸੀਂ ਪਾਵਾਂਗੇ। ਪੀਂਘਾਂ ਨੂੰ ਚੜ੍ਹਾ ਕੇ ਹੱਥ ਟੀਸੀ ਨੂੰ ਵੀ ਲਾਵਾਂਗੇ। ਉੱਡ ਫੁਲਕਾਰੀ ਮੇਰੀ ਪੀਂਘ ਦਿੱਤੀ ਜਾ ਚੜ੍ਹਾ ਨੀ, sawandamahina ਗਿਆ ਤੀਆਂ ਵਾਲਾ ਨੀ। sawandamahina ਮੈਨੂੰ ਵੀਰਾ ਲੈਜੇ ਆ ਨੀ, sawandamahina ਗਿਆ ਤੀਆਂ ਵਾਲਾ ਨੀ।
ਇਹ ਗੀਤ ਸਵਰਨ ਸਿੰਘ ਗਿੱਲ ਸਰ ਮੋਗਾ ਜੀ ਵੱਲੋਂ ਲਿਖ ਕੇ ਭੇਜਿਆ ਗਿਆ ਜੀ। ਇਹ ਗੀਤ ਮੈਨੂੰ ਬਹੁਤ ਵਧੀਆ ਲੱਗਿਆ ਜਦੋਂ ਸਰ ਨੇ ਮੈਨੂੰ ਭੇਜਿਆ ਤੇ ਮੈਂ ਇਹਨੂੰ ਆਪਣੀ ਆਵਾਜ਼ ਦੇ ਵਿੱਚ ਗਾ ਕੇ ਤੁਹਾਡੇ ਸਭ ਦੇ ਨਾਲ ਸਾਂਝਾ ਕਰ ਰਹੀ ਹਾਂ। ਤੇ ਕਿਵੇਂ ਦਾ ਲੱਗਾ ਤੁਹਾਨੂੰ ਅੱਜ ਦਾ ਇਹ ਵਾਲਾ ਬਹੁਤ ਹੀ ਪਿਆਰਾ ਜਿਹਾ ਗੀਤ, ਲਾਈਕ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।